ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਸਾਡੀ ਅੱਜ ਦੀ ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾਓ ਜੀ ਅਤੇ ਰਸਨਾ ਦੇ ਨਾਲ ਵੀ ਵਾਹਿਗੁਰੂ ਬੋਲ ਕੇ ਰਸਨਾ ਨੂੰ ਵੀ ਪਵਿੱਤਰ ਕਰੋ ਜੀ। ਆਓ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਕਿਸੇ ਨਗਰ ਦੇ ਵਿੱਚ ਇੱਕ ਮਨੁੱਖ ਆਪਣੀ ਪਤਨੀ ਤੇ ਦੋ ਬੱਚਿਆਂ ਦੇ ਨਾਲ ਰਿਹਾ ਕਰਦਾ ਸੀ। ਉਸ ਕੋਲ 1 ਏਕੜ ਜ਼ਮੀਨ ਸੀ। ਉਸ ਵਿੱਚ ਉਹ ਖੇਤੀ ਕਰਦਾ ਤੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਦਾ ਸੀ। ਜੋ ਵੀ ਮਿਲਦਾ, ਉਸ ਵਿੱਚ ਉਹ ਪਰਮਾਤਮਾ ਦਾ ਸ਼ੁਕਰਾਨਾ ਕਰਦਾ। ਖੇਤ ਦੇ ਕੋਲ ਇੱਕ ਦਰਿਆ ਵਹਿੰਦਾ ਸੀ। ਉੱਥੇ ਸੰਤ ਫਕੀਰ ਅਕਸਰ ਆ ਕੇ ਕਥਾ ਕੀਰਤਨ ਕਰਿਆ ਕਰਦੇ ਸਨ ਤੇ ਕਿਹਾ ਕਰਦੇ ਸਨ ਵੀ ਜੋ ਵੀ ਕਮਾਓ, ਉਸ ਵਿੱਚੋਂ ਕੁਝ ਹਿੱਸਾ ਦਾਨ ਜ਼ਰੂਰ ਕਰੋ। ਤੇ ਉਹ ਵੀ ਜੋ ਕੁਝ ਕਮਾਉਂਦਾ ਸੀ, ਉਸ ਵਿੱਚੋਂ ਕਣਕ ਹੋਵੇ, ਚੌਲ ਹੋਵੇ, ਦੇ ਆਟੇ ਵਿੱਚ ਥੋੜ੍ਹਾ ਜਿਹਾ ਗੁੜ ਮਿਲਾ ਕੇ ਦਰਿਆ ਦੇ ਕੰਢੇ ਬੈਠ ਕੇ ਉਹ ਮੱਛੀਆਂ ਨੂੰ ਉੱਥੇ ਰੋਜ਼ ਗੋਲੀਆਂ ਸੁੱਟ ਦਿਆ ਕਰਦਾ ਸੀ। ਰੋਜ਼ ਉਸ ਦੀ ਜ਼ਿੰਦਗੀ ਦਾ ਇਹ ਨਿਯਮ ਸੀ। ਉਸ ਦਾ ਪੁੱਤਰ ਪੁੱਛਣ ਲੱਗਿਆ, ਪਿਤਾ ਜੀ, ਤੁਸੀਂ ਇਹ ਕੀ ਕਰਦੇ ਹੋ? ਤਾਂ ਉਹ ਕਹਿੰਦਾ ਕਿ ਸੰਤ ਫਕੀਰ ਜੀ ਕਹਿੰਦੇ ਹਨ ਕਿ ਜੋ ਵੀ ਕਮਾਓ, ਉਸ ਦਾ ਕੁਝ ਹਿੱਸਾ ਦਾਨ ਜ਼ਰੂਰ ਕਰੋ। ਤੇ ਕਹਿੰਦੇ, ਮੈਂ ਹੋਰ ਤੇ ਕੁਝ ਦਾਨ ਨਹੀਂ ਕਰ ਸਕਦਾ, ਇੱਕ ਮੁੱਠੀ ਆਟਾ ਤੇ ਗੁੜ ਦੀ ਡਲੀ ਨੂੰ ਮੈਂ ਰੋਜ਼ ਮਿਲਾ ਕੇ ਇੱਥੇ ਮੱਛੀਆਂ ਨੂੰ ਪਾਉਂਦਾ ਹਾਂ। ਇਹਨਾਂ ਬੇਜ਼ੁਬਾਨਾਂ ਨੂੰ ਖੁਆਉਣ ਦੇ ਨਾਲ ਪਰਮਾਤਮਾ ਸਾਡੀ ਕਿਸਮਤ ਨੂੰ ਸ਼ਾਇਦ ਬਦਲ ਦੇ। ਬੇਜ਼ੁਬਾਨਾਂ ਦੀ ਅਸੀਸ ਲੱਗ ਜਾਵੇ, ਆਪਣੀ ਕਿਸਮਤ ਵੀ ਬਦਲ ਜਾਏ। ਕਹਿੰਦੇ ਉਸ ਦੇ ਪੁੱਤਰ ਦੇ ਮਨ ਨੂੰ ਇਹ ਗੱਲ ਲੱਗ ਗਈ। ਕੁਝ ਸਮਾਂ ਲੰਘਿਆ ਤੇ ਉਸ ਦੀ ਘਰਵਾਲੀ ਅਕਾਲ ਚਲਾਣੇ ਕਰ ਗਈ ਤੇ ਉਹ ਬਹੁਤ ਹੀ ਦੁਖੀ ਰਹਿਣ ਲੱਗਿਆ। ਆਸ-ਪਾਸ ਦੇ ਲੋਕ ਤੇ ਰਿਸ਼ਤੇਦਾਰਾਂ ਨੇ ਕਿਹਾ ਵੀ ਐਵੇਂ ਕਰੋ, ਤੁਸੀਂ ਦੂਜਾ ਵਿਆਹ ਕਰ ਲਓ। ਪਰ ਕਿਸਾਨ ਨੇ ਕਿਹਾ ਕਿ ਦੂਜਾ ਵਿਆਹ ਕੀਤਾ, ਕੀ ਪਤਾ ਕਿਵੇਂ ਦੀ ਆਵੇ, ਜਿਸ ਦੇ ਨਾਲ ਸਾਡੇ ਘਰ ਦੇ ਬੱਚਿਆਂ ਦੇ ਵਿੱਚ ਵੀ ਕਲੇਸ਼ ਰਹਿਣ ਲੱਗ ਜਾਵੇ। ਕਿ ਉਹ ਕਹਿਣ ਲੱਗਿਆ ਕਿ ਮੈਂ ਆਪਣੇ ਬੱਚਿਆਂ ਨੂੰ ਆਪ ਹੀ ਪਾਲਾਂਗਾ। ਉਹ ਸਵੇਰੇ ਉੱਠਦਾ, ਉਹਨਾਂ ਨੂੰ ਖੁਆ ਪਿਆ ਕੇ ਖੇਤ ਵਿੱਚ ਜਾਂਦਾ ਤੇ ਆਟੇ ਦੇ ਵਿੱਚ ਗੁੜ ਪਾ ਕੇ ਗੋਲੀਆਂ ਵੱਟ ਕੇ ਲੈ ਜਾਂਦਾ ਤੇ ਦਰਿਆ ਦੇ ਵਿੱਚ ਸੁੱਟ ਦਿੰਦਾ, ਫਿਰ ਆਪਣੇ ਕੰਮ ਤੇ ਲੱਗ ਜਾਂਦਾ। ਹੌਲੀ ਹੌਲੀ ਸਮਾਂ ਲੰਘਣ ਲੱਗਿਆ। ਉਸਨੂੰ ਚਿੰਤਾ ਰਹਿੰਦੀ ਸੀ ਤੇ ਉਹ ਵੀ ਇੱਕ ਦਿਨ ਅਕਾਲ ਚਲਾਣੇ ਕਰ ਗਿਆ। ਤੇ ਕਹਿੰਦੇ ਹੁਣ ਉਸ ਦੇ ਜਿਹੜੇ ਬੱਚੇ ਸਨ, ਉਹ ਬਹੁਤ ਹੀ ਉਦਾਸ ਰਹਿਣ ਲੱਗੇ। ਪੁੱਤਰ ਨੂੰ ਸਮਝ ਆ ਗਈ ਸੀ ਕਿ ਹੁਣ ਸਾਰੀ ਜ਼ਿੰਮੇਵਾਰੀ ਮੇਰੇ ਸਿਰ ਦੇ ਉੱਤੇ ਹੀ ਹੈ। ਪੁੱਤਰ ਸੋਚਦਾ ਸੀ, ਮੇਰੀ ਭੈਣ ਦਾ ਵਿਆਹ ਜੋ ਹੈ ਉਹ ਮੈਂ ਕਰਨਾ ਹੈ। ਹੁਣ ਉਹ ਰੋਜ਼ ਹੀ ਸੋਚਦਾ ਤੇ ਆਸ-ਪਾਸ ਦੇ ਆਪਣੇ ਗੁਆਂਢੀਆਂ ਨੂੰ ਆਖਦਾ ਵੀ ਰਿਸ਼ਤਾ ਲੈ ਕੇ ਆਓ, ਪਰ ਜਦ ਵੀ ਕੋਈ ਰਿਸ਼ਤਾ ਆਂਦਾ ਤਾਂ ਉਹ ਬਹੁਤ ਜ਼ਿਆਦਾ ਦਾਨ ਦਹੇਜ ਮੰਗਦੇ। ਉਸ ਕੋਲ ਪੈਸਾ ਟਕਾ ਤਾਂ ਹੈ ਨਹੀਂ ਸੀ ਉਹ ਦਾਨ ਦਹੇਜ ਦੇ ਸਕੇ। ਰੋਜ਼ ਕੋਈ ਨਾ ਕੋਈ ਰਿਸ਼ਤਾ ਆਂਦਾ, ਪਰ ਦਾਨ ਦਹੇਜ ਤੇ ਆ ਕੇ ਗੱਲ ਮੁੱਕ ਜਾਂਦੀ। ਉਹ ਬੜਾ ਹੀ ਪਰੇਸ਼ਾਨ ਹੋਇਆ। ਅਕਸਰ ਜਦੋਂ ਗੋਲੀਆਂ ਵੱਟ ਕੇ ਲੈ ਕੇ ਜਾਂਦਾ, ਦਰਿਆ ਦੇ ਕੰਢੇ ਬੈਠਦਾ ਤੇ ਮੱਛੀਆਂ ਨਾਲ ਗੱਲਾਂ ਕਰਿਆ ਕਰਦਾ ਅਤੇ ਬੈਠੇ ਬੈਠੇ ਮਨ ਵਿੱਚ ਖਿਆਲ ਆਇਆ ਕਿ ਜ਼ਮੀਨ ਨੂੰ ਕਿਸੇ ਦੇ ਕੋਲ ਗਹਿਣੇ ਰੱਖ ਦਿੰਦਾ ਹਾਂ ਤੇ ਪੈਸੇ ਮਿਲ ਜਾਣਗੇ, ਉਸ ਨਾਲ ਮੈਂ ਵਿਆਹ ਕਰ ਸਕਦਾ ਹਾਂ, ਫਿਰ ਆਪਣਾ ਗੁਜ਼ਰ ਬਸਰ ਮੈਂ ਕਰ ਹੀ ਲਵਾਂਗਾ। ਇਹ ਸੋਚ ਕੇ ਪਿੰਡ ਦੇ ਸ਼ਾਹੂਕਾਰ ਦੇ ਕੋਲ ਗਿਆ। ਜਾ ਕੇ ਕਿਹਾ ਕਿ ਮੈਂ 1 ਏਕੜ ਜ਼ਮੀਨ ਗਹਿਣੇ ਰੱਖਣਾ ਚਾਹੁੰਦਾ ਹਾਂ। ਉਹਨੇ ਕਿਹਾ, ਪੁੱਤਰ, ਤੇਰੇ ਕੋਲ ਜ਼ਮੀਨ ਦੇ ਨਾਮ ਤੇ ਸਿਰਫ ਇਹੀ ਇੱਕ ਟੁਕੜਾ ਹੈ, ਜੇ ਇਸ ਨੂੰ ਵੀ ਤੂੰ ਗਹਿਣੇ ਰੱਖ ਦੇਵੇਂਗਾ ਤੇ ਖਾਏਂਗਾ ਕੀ? ਉਹਨੇ ਕਿਹਾ ਕਿ ਕੋਈ ਨਾ, ਮੈਂ ਕਮਾ ਕੇ ਖਾ ਲਵਾਂਗਾ। ਉਹ ਕਹਿਣ ਲੱਗੇ ਕਿ 1 ਏਕੜ ਤੇ ਗਹਿਣਾ ਵੀ ਕਿੰਨਾ ਕੁ ਤੈਨੂੰ ਮਿਲੇਗਾ? ਉਹਨੇ ਕਿਹਾ, ਜੀ ਜੋ ਬਣਦਾ ਸਰਦਾ ਹੈ ਤੁਸੀਂ ਉਹ ਮੈਨੂੰ ਦੇ ਦੇਵੋ। ਉਹਨੇ ਕਿਹਾ, ਦੇਖ ਪੁੱਤਰ, ਤੇਰੇ ਪਿਤਾ ਜੀ ਸੀ, ਉਹ ਬੜੇ ਹੀ ਭਲੇ ਮਾਣਸ ਆਦਮੀ ਸੀ। ਮੇਰੇ ਉਹਨਾਂ ਨਾਲ ਬਹੁਤ ਚੰਗੇ ਸੰਬੰਧ ਸਨ, ਇਸ ਕਰਕੇ ਤੈਨੂੰ 1 ਏਕੜ ਦੇ ਮੈਂ ਤੈਨੂੰ 100 ਸੋਨੇ ਦੀਆਂ ਮੋਹਰਾਂ ਦੇ ਸਕਦਾ ਹਾਂ। ਉਹ ਲੈ ਕੇ ਤੇ ਆਪਣੇ ਘਰ ਚਲਾ ਗਿਆ। ਜਦੋਂ ਉਸ ਦੀ ਭੈਣ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਹ ਬਹੁਤ ਉਦਾਸ ਹੋ ਗਈ। ਕਹਿਣ ਲੱਗੀ, ਵੀਰੇ, ਇੱਕੋ ਏਕੜ ਜ਼ਮੀਨ ਸੀ, ਉਹਦੇ ਉੱਤੇ ਤੂੰ ਖੇਤੀ ਕਰਕੇ ਘਰ ਦਾ ਗੁਜ਼ਾਰਾ ਕਰਦਾ ਸੀ ਤੇ ਤੂੰ ਉਸ ਨੂੰ ਵੀ ਕਿਸੇ ਨੂੰ ਗਹਿਣੇ ਰੱਖ ਦਿੱਤਾ ਹੈ। ਮੇਰੇ ਪਿੱਛੋਂ ਕਿੱਥੋਂ ਕਮਾਏ ਖਾਏਂਗਾ? ਉਹਨੇ ਕਿਹਾ, ਕੋਈ ਨਹੀਂ, ਇਹ ਮੇਰੀ ਸਿਰਦਰਦੀ ਹੈ, ਮੈਂ ਕਰ ਲਵਾਂਗਾ। ਅਗਲੇ ਦਿਨ ਕਿਸੇ ਨੇ ਆਖਿਆ ਤੇ ਰਿਸ਼ਤਾ ਹੋ ਗਿਆ। ਇੱਕ ਹਫ਼ਤੇ ਦੇ ਅੰਦਰ ਭੈਣ ਦਾ ਵਿਆਹ ਕਰਕੇ ਨਵੇਂ ਘਰ ਤੋਰ ਦਿੱਤਾ। ਭੈਣ ਦੇ ਜਾਣ ਤੋਂ ਬਾਅਦ ਉਹ ਬਹੁਤ ਹੀ ਉਦਾਸ ਰਹਿਣ ਲੱਗਿਆ। ਇੱਕ ਦਿਨ ਉਸ ਕੋਲ ਇੱਕ ਬਜ਼ੁਰਗ ਬਾਬਾ ਆਇਆ ਤੇ ਕਹਿਣ ਲੱਗਿਆ, ਪੁੱਤਰ, ਨਿਰਾਸ਼ਾ ਤੇ ਉਦਾਸੀ ਹਮੇਸ਼ਾ ਘਰ ਦੇ ਵਿੱਚ ਦਲਿੱਦਰਤਾ ਨੂੰ ਲੈ ਕੇ ਆਂਦੀ ਹੈ। ਤੂੰ ਨੌਜਵਾਨ ਹੈ, ਉਦਮ ਕਰ, ਹੱਲਾਸ਼ੇਰੀ ਦਿੱਤੀ ਤੇ ਆਪਣੇ ਕੰਮਕਾਰ ਕਰ, ਐਵੇਂ ਬੈਠਣ ਨਾਲ ਨਹੀਂ ਸਰਨਾ। ਉਸਨੇ ਕਿਹਾ ਕਿ ਬਾਬਾ ਜੀ, ਮੈਂ ਆਪਣੇ ਖੇਤ ਸ਼ਾਹੂਕਾਰ ਦੇ ਕੋਲ ਗਹਿਣੇ ਰੱਖ ਦਿੱਤੇ ਹਨ, ਹੁਣ ਮੈਂ ਕਿੱਥੇ ਜਾਵਾਂ ਤੇ ਕੀ ਕਰਾਂ? ਉਹਨੇ ਕਿਹਾ, ਪੁੱਤਰ, ਕੋਈ ਨਾ, ਉਹ ਖੇਤ ਵੀ ਤੇਰੇ ਹੋ ਜਾਣਗੇ, ਤੂੰ ਉਦਮ ਤਾਂ ਕਰ, ਲੋਕਾਂ ਦੇ ਖੇਤਾਂ ਵਿੱਚ ਕੰਮ ਕਰ, ਆਪੇ ਮਿਹਨਤ ਟਕਾ ਮਿਲੇਗਾ, ਕੰਮਕਾਰ ਵੀ ਚੱਲੇਗਾ, ਖੇਤ ਵੀ ਛੁਡਾ ਲਵੇਂਗਾ। ਉਹਨੂੰ ਗੱਲ ਸਿਆਣੀ ਲੱਗੀ। ਅਗਲੇ ਦਿਨ ਕਿਸੇ ਦੇ ਖੇਤ ਵਿੱਚ ਕੰਮ ਕਰਨ ਦੇ ਲਈ ਚਲਾ ਗਿਆ।
ਰੋਜ਼ ਸ਼ਾਮ ਨੂੰ ਦਿਹਾੜੀ ਮਿਲ ਜਾਂਦੀ, ਕੁਝ ਬਚਾ ਕੇ ਰੱਖ ਲੈਂਦਾ, ਕੁਝ ਖਾ ਪੀ ਲੈਂਦਾ। ਬਾਬੇ ਨੂੰ ਉਹ ਬੜਾ ਹੀ ਮਿਹਨਤੀ ਤੇ ਸਿਆਣਾ ਲੱਗਦਾ ਸੀ। ਬਾਬੇ ਨੇ ਆਪਣੀ ਰਿਸ਼ਤੇਦਾਰੀ ਵਿੱਚ ਇੱਕ ਕੁੜੀ ਦੇ ਨਾਲ ਉਸ ਦਾ ਵਿਆਹ ਕਰ ਦਿੱਤਾ। ਵਿਆਹ ਤੋਂ ਪਹਿਲਾਂ ਬੜਾ ਖੁਸ਼ ਸੀ, ਚੱਲ ਮੇਰਾ ਵੀ ਵਿਆਹ ਹੋ ਜਾਵੇਗਾ, ਮੇਰਾ ਵੀ ਘਰ ਬਣ ਜਾਵੇਗਾ, ਮਨ ਵਿੱਚ ਸੋਚ ਰਿਹਾ ਸੀ। ਬੜਾ ਜ਼ਿਆਦਾ ਖੁਸ਼ ਸੀ ਕਿ ਵਿਆਹ ਹੋਇਆ। ਕੁਝ ਦਿਨ ਬਤੀਤ ਹੋਏ, ਜਿਹੜੀ ਵਹੁਟੀ ਆਈ ਸੀ ਉਹ ਬੜੀ ਚੰਗੀ ਰਹੀ। ਬਾਅਦ ਦੇ ਵਿੱਚ ਗਰੀਬੀ ਦੇ ਹਾਲਾਤ ਦੇਖ ਕੇ ਤਾਨੇ ਮਾਰਨ ਲੱਗੀ। ਅਕਸਰ ਹੀ ਉਸ ਦੇ ਨਾਲ ਲੜਦੀ ਰਿਹਾ ਕਰਦੀ, ਕਲਾ ਕਲੇਸ਼ ਕਰਿਆ ਕਰਦੀ। ਇਸ ਗੱਲ ਤੋਂ ਬੜਾ ਦੁਖੀ ਰਿਹਾ ਕਰਦਾ। ਜਦ ਖੇਤਾਂ ਵਿੱਚ ਕੰਮ ਕਰਨ ਲਈ ਜਾਇਆ ਕਰਦਾ ਤੇ ਉਹਨੇ ਵਿਚਾਰੇ ਨੇ ਮੁੱਠ ਆਟਾ ਤੇ ਇੱਕ ਡਲੀ ਗੁੜ ਦੀ ਨੂੰ ਗੁੰਨ ਕੇ ਗੋਲੀਆਂ ਬਣਾ ਕੇ ਲੈ ਜਾਇਆ ਕਰਨਾ। ਉਹਨੂੰ ਪਿਓ ਦੀ ਗੱਲ ਯਾਦ ਸੀ ਕਿ ਬੇਜ਼ੁਬਾਨਾਂ ਦਾ ਢਿੱਡ ਭਰਨ ਨਾਲ ਆਪਣੀ ਕਿਸਮਤ ਵੀ ਬਦਲ ਜਾਂਦੀ ਹੈ। ਪਰ ਉਸਦੀ ਪਤਨੀ ਇਸ ਗੱਲ ਤੇ ਉਸਨੂੰ ਬੜੇ ਤਾਨੇ ਦਿਆ ਕਰਦੀ ਵੀ ਆਪਣਾ ਢਿੱਡ ਤੇ ਭਰਦਾ ਨਹੀਂ ਹੈ, ਵੱਡਾ ਆਇਆ ਮੱਛੀਆਂ ਦਾ ਢਿੱਡ ਭਰਨ ਵਾਲਾ। ਉਹਨੇ ਅੱਗੋਂ ਕੁਝ ਨਾ ਕਿਹਾ ਕਰਨਾ, ਉਹ ਚੁੱਪ ਹੋ ਜਾਇਆ ਕਰਦਾ ਤੇ ਇਸ ਤਰ੍ਹਾਂ ਉਸ ਦੇ ਘਰ ਦਾ ਕਲਾ ਕਲੇਸ਼ ਸਮਾਪਤ ਹੋ ਜਾਂਦਾ। ਹੌਲੀ ਹੌਲੀ ਸਮਾਂ ਲੰਘਣ ਲੱਗਿਆ। ਪਿੰਡ ਦੇ ਲੋਕਾਂ ਦੀ ਫਸਲ ਪੱਕਣ ਲੱਗੀ, ਜਿਸ ਕਰਕੇ ਹੁਣ ਉਹਨੂੰ ਦਿਹਾੜੀ ਵੀ ਨਹੀਂ ਮਿਲਦੀ ਸੀ। ਹੁਣ ਉਸ ਕੋਲ ਗੁੜ ਡਲੀ ਵੀ ਨਹੀਂ ਹੈਗੀ। ਵਿਚਾਰਾ ਆਟਾ ਗੁੰਨ ਕੇ ਲਿਜਾ ਕੇ ਅੱਜ ਗੁੜ ਵੀ ਨਹੀਂ ਹੈਗਾ ਤੇ ਪਰਮਾਤਮਾ ਨੂੰ ਕਹਿੰਦਾ, ਕਿਸੇ ਦਾ ਵੀ ਬੁਰਾ ਨਹੀਂ ਕੀਤਾ, ਫਿਰ ਵੀ ਅੱਜ ਮੇਰੇ ਕੋਲ ਇੱਕ ਗੁੜ ਦੀ ਭੇਲੀ ਜੋਗੇ ਵੀ ਪੈਸੇ ਨਹੀਂ ਹੈਗੇ। ਵਿਚਾਰਾ ਹੰਝੂ ਵਹਾਣ ਲੱਗਿਆ। ਆਟਾ ਗੁੰਨ ਕੇ ਮੱਛੀਆਂ ਨੂੰ ਆਵਾਜ਼ਾਂ ਲਗਾ ਰਿਹਾ ਤੇ ਜਦ ਮੱਛੀਆਂ ਨੇ ਖਾਧਾ ਤੇ ਉੱਥੋਂ ਆਵਾਜ਼ ਆਈ ਕਿ ਹਰ ਰੋਜ਼ ਤਾਂ ਤੂੰ ਮਿੱਠਾ ਪਾਨਾ ਹੈ, ਅੱਜ ਖਾਰਾ ਕਿਉਂ ਲੱਗ ਰਿਹਾ ਹੈ? ਤਿੰਨ ਵਾਰ ਆਵਾਜ਼ ਆਈ, ਆਸੇ-ਪਾਸੇ ਦੇਖਿਆ ਤਾਂ ਕੋਈ ਵੀ ਨਹੀਂ ਸੀ। ਫਿਰ ਸੁਨਹਿਰੀ ਰੰਗ ਦੀ ਮਛਲੀ ਸਾਹਮਣੇ ਆ ਕੇ ਖੜੀ ਹੋ ਗਈ ਤੇ ਉਹ ਘਬਰਾ ਗਿਆ। ਉਹ ਕਹਿੰਦੀ ਕਿ ਮੈਂ ਰੋਜ਼ ਤੇਰਾ ਦਿੱਤਾ ਖਾਨੀ ਹਾਂ, ਹਮੇਸ਼ਾ ਤੇਰੇ ਪਿਤਾ ਜੀ ਦਾ ਵੀ ਮਿੱਠਾ ਦਿੱਤਾ ਖਾਧਾ ਹੈ ਤੇ ਤੇਰਾ ਵੀ ਖਾਧਾ ਹੈ, ਪਰ ਅੱਜ ਪਹਿਲੀ ਵਾਰ ਲੂਣਾ ਲੱਗਿਆ। ਤੇ ਪੁੱਛਣ ਲੱਗੀ ਕਿ ਕੀ ਕਾਰਨ ਹੈ? ਉਹਨੇ ਕਿਹਾ ਬਈ ਇਹ ਸਾਰਾ ਕੁਝ ਤਾਂ ਹੋਇਆ ਹੈ ਵੀ ਅੱਜ ਮੇਰੇ ਕੋਲ ਗੁੜ ਦੀ ਭੇਲੀ ਨਹੀਂ ਸੀ ਤੇ ਮੈਂ ਪਰਮਾਤਮਾ ਨੂੰ ਰੋ ਰੋ ਕੇ ਅਰਦਾਸ ਕਰਦਾ ਪਿਆ ਸੀ ਕਿ ਗਰੀਬੀ ਦੇ ਦਿਨ ਕਦ ਦੂਰ ਹੋਣਗੇ। ਉਸ ਸਮੇਂ ਸ਼ਾਇਦ ਅੱਥਰੂ ਜਿਹੜੇ ਉਹ ਇਸ ਵਿੱਚ ਡਿੱਗ ਪਏ ਹੋਣੇ ਹੈ ਤੇ ਉਹ ਖਾਰਾ ਹੋ ਗਿਆ, ਮੈਨੂੰ ਮਾਫ ਕਰ ਦਿਓ। ਮਛਲੀ ਕਹਿਣ ਲੱਗੀ ਕਿ ਤੂੰ ਵਾਕਈ ਗੁੜ ਦੀ ਭੇਲੀ ਪਿੱਛੇ ਰੋਂਦਾ ਪਿਆ ਸੀ? ਉਹਨੇ ਕਿਹਾ, ਨਹੀਂ, ਮੈਂ ਆਪਣੀ ਗਰੀਬੀ ਕਰਕੇ ਰੋਂਦਾ ਪਿਆ ਸੀ। ਮੇਰੀ ਘਰਵਾਲੀ ਵੀ ਮੇਰੇ ਨਾਲ ਲੜਦੀ ਹੈ, ਮੇਰੇ ਕੋਲ ਹੋਰ ਕੋਈ ਸਾਧਨ ਨਹੀਂ। ਇੱਕੋ ਏਕੜ ਜ਼ਮੀਨ ਸੀ, ਭੈਣ ਦੇ ਵਿਆਹ ਕਰਕੇ ਉਹ ਵੀ ਮੈਂ ਸ਼ਾਹੂਕਾਰ ਦੇ ਕੋਲ ਗਹਿਣੇ ਰੱਖ ਦਿੱਤੀ। ਉਹ ਕਹਿੰਦੀ, ਤੂੰ ਜਾਈਂ ਨਾ, ਇੱਥੇ ਹੀ ਰੁਕ। ਉਹਨੇ ਟੁੱਬੀ ਲਗਾਈ ਤੇ ਦਰਿਆ ਦੇ ਕੰਢੇ ਥੱਲੇ ਚਲੀ ਗਈ। ਥੱਲੇ ਜਾ ਕੇ ਇੱਕ ਬੇਸ਼ਕੀਮਤੀ ਮੋਤੀ ਲੈ ਕੇ ਆਈ ਤੇ ਉਹਨੇ ਦਰਿਆ ਦੇ ਕੰਢੇ ਵੱਲ ਵਗਾ ਦਿੱਤਾ। ਦਰਿਆ ਦੇ ਕੰਢੇ ਵੱਲ ਵਗਾਇਆ ਤਾਂ ਉਹ ਚੌਂਕ ਗਿਆ। ਫਿਰ ਉਹ ਉਸ ਨੂੰ ਲੈ ਕੇ ਬਾਜ਼ਾਰ ਦੇ ਵਿੱਚ ਵੇਚ ਕੇ ਉਸ ਨੂੰ ਬਹੁਤ ਜ਼ਿਆਦਾ ਪੈਸੇ ਮਿਲ ਗਏ। ਉਹਨੇ ਪਹਿਲਾਂ ਘਰ ਦੀ ਮੁਰੰਮਤ ਕਰਾਈ, ਸੋਹਣਾ ਘਰ ਬਣਾਇਆ, ਘਰ ਦੀ ਚਾਰ ਦੀਵਾਰੀ ਕਰਾਈ, ਜੋ ਜ਼ਰੂਰਤ ਦਾ ਸਮਾਨ ਚਾਹੀਦਾ ਸੀ ਉਹ ਘਰ ਲੈ ਕੇ ਆਇਆ, ਆਪਣਾ ਖੇਤ ਛੁਡਾਇਆ ਤੇ ਸੁਖੀ ਜੀਵਨ ਬਤੀਤ ਕਰਨ ਲੱਗਿਆ। ਪਰ ਮੱਛੀਆਂ ਨੂੰ ਉਹ ਇੱਕ ਮੁੱਠ ਆਟਾ ਤੇ ਗੁੜ ਦੀ ਭੇਲੀ ਨੂੰ ਗੁੰਨ ਕੇ ਹੁਣ ਵੀ ਉਹ ਪਾਇਆ ਕਰਦਾ ਸੀ। ਉਸ ਦੀ ਘਰਵਾਲੀ ਬੇਫਿਜ਼ੂਲ ਪੈਸੇ ਖਰਚ ਕਰਦੀ ਰਹਿੰਦੀ ਸੀ। ਉਹ ਅਕਸਰ ਕਿਹਾ ਕਰਦਾ ਸੀ ਕਿ ਭਾਗਵਾਨੇ, ਬੇਫਿਜ਼ੂਲ ਖਰਚੀ ਨਾ ਕਰਿਆ ਕਰ, ਥੋੜ੍ਹਾ ਦੇਖ ਕੇ ਖਰਚਾ ਕਰਿਆ ਕਰ, ਤੂੰ ਉਦਮ ਕਰ, ਮਿਹਨਤ ਕਰਿਆ ਕਰ ਤੇ ਫਾਲਤੂ ਨਾ ਉਡਾਇਆ ਕਰ। ਪਰ ਉਹਨੇ ਅੱਗੋਂ ਕਿਹਾ ਕਰਨਾ, ਜਿਵੇਂ ਪਹਿਲੇ ਮਿਲ ਗਿਆ ਸੀ ਫਿਰ ਮਿਲ ਜਾਵੇਗਾ, ਤੂੰ ਆਪਣੀ ਮੱਛੀਆਂ ਨੂੰ ਜਾ ਆਟਾ ਪਾ, ਕੋਈ ਹੋਰ ਫਲ ਮਿਲ ਜਾਵੇਗਾ। ਇਹ ਕਹਿ ਕੇ ਉਹਨੇ ਗੱਲ ਨੂੰ ਅਣਗਹਿਲੀ ਕਰਕੇ ਚਲੀ ਜਾਣਾ। ਲਗਭਗ 2 ਸਾਲ ਦੇ ਵਿੱਚ ਹੀ ਸਾਰੀ ਧਨ ਰਾਸ਼ੀ ਸਮਾਪਤ ਹੋ ਗਈ। ਪਤਨੀ ਕਹਿਣ ਲੱਗੀ ਕਿ ਮੈਨੂੰ ਨਹੀਂ ਪਤਾ, ਤੂੰ ਫਿਰ ਤੋਂ ਮਛਲੀ ਦੇ ਕੋਲ ਜਾ ਤੇ ਜਾ ਕੇ ਉਸ ਨੂੰ ਕਹਿ। ਉਹਨੇ ਕਿਹਾ ਕਿ ਮੈਂ ਨਹੀਂ ਜਾਵਾਂਗਾ। ਉਹਨੇ ਕਿਹਾ, ਜੇ ਉਸ ਕੋਲ ਨਹੀਂ ਜਾਣਾ ਤਾਂ ਦਰਿਆ ਵਿੱਚ ਜਾ ਕੇ ਛਾਲ ਮਾਰ ਦੇ। ਵਿਚਾਰੇ ਨੇ ਜਾ ਕੇ ਮਛਲੀ ਨੂੰ ਪੁਕਾਰਨ ਲੱਗਿਆ। ਮਛਲੀ ਉੱਥੇ ਆਂਦੀ ਹੈ, ਪਰ ਉਸ ਦੀ ਪਤਨੀ ਦੇ ਇਰਾਦੇ ਨੇਕ ਨਹੀਂ ਸੀ। ਉਹਨੇ ਇੱਕੋ ਦਮ ਜਾਲ ਪਾਇਆ ਤੇ ਮਛਲੀ ਫੜ ਕੇ ਇੱਕ ਘੜੇ ਦੇ ਵਿੱਚ ਪਾ ਲਈ। ਉਹਨੇ ਪਹਿਲੇ ਹੀ ਸਾਰੀ ਗੱਲਬਾਤ ਕੀਤੀ ਹੋਈ ਸੀ ਤੇ ਉਹ ਰਾਜੇ ਦੇ ਮਹਿਲ ਵਿੱਚ ਗਈ ਤੇ ਉਹਨੇ ਪਹਿਲਾਂ ਹੀ ਕਿਹਾ ਹੋਇਆ ਸੀ ਕਿ ਮੈਂ ਤੁਹਾਨੂੰ ਇੱਕ ਬੋਤਲ ਵਿੱਚ ਰਾਣੀ ਮਛਲੀ ਲਿਆ ਕੇ ਦੇਵਾਂਗੀ, ਉਸ ਦੇ ਬਦਲੇ ਵਿੱਚ ਮੈਨੂੰ ਇੰਨੇ ਸੋਨੇ ਦੀਆਂ ਮੋਹਰਾਂ ਚਾਹੀਦੀਆਂ ਨੇ। ਹੁਣ ਉਹ ਰਾਣੀ ਦੇ ਕੋਲ ਮਛਲੀ ਲੈ ਕੇ ਹਾਜ਼ਰ ਹੋਈ। ਰਾਣੀ ਨੇ ਕਿਹਾ ਕਿ ਇਸ ਸਧਾਰਨ ਜਿਹੀ ਮਛਲੀ ਦੇ ਬਦਲੇ ਤੈਨੂੰ ਇੰਨੀ ਜ਼ਿਆਦਾ ਧਨ ਰਾਸ਼ੀ ਕੌਣ ਦੇਵੇਗਾ? ਉਹਨੇ ਕਿਹਾ, ਨਹੀਂ ਰਾਣੀ, ਇਹ ਮਛਲੀ ਬੋਲਦੀ ਹੈ। ਉਹਨੇ ਕਿਹਾ, ਚੱਲ ਬੁਲਾ ਕੇ ਦਿਖਾ। ਰਾਣੀ ਨੇ 10-12 ਵਾਰ ਉਸ ਨੂੰ ਬੁਲਾਇਆ, ਮਛਲੀ ਵਿਚਾਰੀ ਕਿੱਥੋਂ ਬੋਲਣ ਵਾਲੀ ਸੀ, ਉਹ ਬੋਲੀ ਨਾ। ਰਾਣੀ ਕਹਿੰਦੀ ਕਿ ਮੈਨੂੰ ਤਾਂ ਇਹ ਤੇਰੀ ਸਧਾਰਨ ਜਿਹੀ ਮਛਲੀ ਲੱਗਦੀ ਹੈ। ਉਹ ਕਹਿਣ ਲੱਗੀ, ਕੋਈ ਗੱਲ ਨਹੀਂ, ਤੂੰ ਅੱਜ ਰਾਤ ਦੇ ਖਾਣੇ ਵਿੱਚ ਇਸ ਨੂੰ ਖਾ ਲਈਂ, ਮੈਂ ਇਸ ਨੂੰ ਰੱਖ ਕੇ ਚਲੀ ਜਾਂਦੀ ਹਾਂ। ਮਛਲੀ ਬੋਲੀ, ਰਾਣੀ, ਇਹੋ ਜਿਹਾ ਕੁਫਰ ਮੇਰੇ ਨਾਲ ਨਾ ਤੋਲੀਂ। ਜਦੋਂ ਉਸ ਨੂੰ ਬੋਲਦਿਆਂ ਹੋਇਆਂ ਰਾਣੀ ਨੇ ਗੱਲ ਕਰਦਿਆਂ ਹੋਇਆਂ ਸੁਣਿਆ ਤਾਂ ਰਾਣੀ ਵੀ ਹੈਰਾਨ ਹੋ ਗਈ, ਮੱਛੀ ਤੇ ਬੋਲ ਪਈ ਸੀ। ਰਾਣੀ ਨੇ ਬੜਾ ਸਾਰਾ ਧਨ ਸੋਨਾ ਦਿੱਤਾ ਤੇ ਉਸ ਨੂੰ ਉੱਥੋਂ ਵਿਦਾ ਕਰ ਦਿੱਤਾ। ਉਹ ਜਿਹੜਾ ਕਿਸਾਨ ਸੀ, ਉਹ ਬਹੁਤ ਹੀ ਦੁਖੀ ਰਹਿਣ ਲੱਗਿਆ ਕਿ ਮੇਰੇ ਕਰਕੇ ਇੱਕ ਬੇਜ਼ੁਬਾਨ ਜਿਹੜੀ ਮਛਲੀ ਸੀ, ਉਸ ਨੂੰ ਇੰਨਾ ਜ਼ਿਆਦਾ ਪਰੇਸ਼ਾਨ ਹੋਣਾ ਪਿਆ ਹੈ। ਹੁਣ ਉਹ ਸੋਚਣ ਲੱਗਿਆ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਉਸ ਨੂੰ ਬਚਾਇਆ ਜਾਵੇ। ਉਸ ਨਗਰ ਦਾ ਜਿਹੜਾ ਰਾਜਾ ਤੇ ਰਾਣੀ ਸਨ, ਉਹ ਸੰਤਾਂ ਫਕੀਰਾਂ ਦੀ ਬੜੀ ਇੱਜ਼ਤ ਕਰਿਆ ਕਰਦੇ ਸਨ। ਹੁਣ ਉਹ ਸੰਤ ਫਕੀਰ ਬਣ ਕੇ ਤੇ ਰਾਜ ਮਹਿਲ ਦੇ ਅੰਦਰ ਗਿਆ। ਜਾ ਕੇ ਰਾਜੇ ਨੂੰ ਕਹਿੰਦਾ ਕਿ ਰਾਜਾ, ਮੈਂ ਸੁਣਿਆ ਹੈ ਤੇਰੇ ਕੋਲ ਇੱਕ ਬੋਲਣ ਵਾਲੀ ਮਛਲੀ ਹੈ, ਪਰ ਤੈਨੂੰ ਦੱਸ ਦਵਾਂ ਕਿ ਉਹ ਜਿਹੜੀ ਮਛਲੀ ਹੈ ਨਾ, ਉਹ ਤੇਰੇ ਪਰਿਵਾਰ ਲਈ ਮੁਸੀਬਤ ਤੇ ਦੁੱਖ ਲੈ ਕੇ ਆਵੇਗੀ। ਜਿੰਨੀ ਛੇਤੀ ਹੋ ਜਾਵੇ ਉਹਨੂੰ ਇੱਥੋਂ ਛੱਡ ਆ। ਤੇ ਰਾਜਾ ਕਹਿਣ ਲੱਗਿਆ, ਫਕੀਰ ਜੀ, ਇਹ ਮਛਲੀ ਮੇਰੇ ਲਈ ਕੀ ਮੁਸੀਬਤ ਲੈ ਕੇ ਆ ਸਕਦੀ ਹੈ? ਮੈਂ ਇਸ ਨੂੰ ਨਹੀਂ ਜਾਣ ਦੇ ਸਕਦਾ। ਸੰਤ ਫਕੀਰ ਜੀ ਕਹਿੰਦੇ ਕਿ ਤੇਰੀ ਇੱਛਾ, ਦੱਸਣਾ ਮੇਰਾ ਫਰਜ਼ ਸੀ, ਅੱਗੇ ਮੰਨਣਾ ਨਾ ਮੰਨਣਾ ਤੇਰੀ ਇੱਛਾ ਹੈ। ਉਹਨੇ ਕਿਹਾ, ਠੀਕ ਹੈ। ਇੰਨਾ ਕਹਿ ਕੇ ਜੋ ਕਿਸਾਨ ਸੰਤ ਫਕੀਰ ਬਣਿਆ ਹੋਇਆ ਸੀ, ਉੱਥੋਂ ਚਲੇ ਗਏ। ਉਹਨੇ ਦੇਖਿਆ ਵੀ ਰਾਜੇ ਨੇ ਹਜੇ ਵੀ ਨਹੀਂ। ਉਹਨੇ ਪੈਸਾ ਟਕਾ ਦੇ ਕੇ ਰਾਜੇ ਦੇ ਦਰਬਾਰੀ ਦੀ ਨੌਕਰੀ ਲੈ ਲਈ। ਰਾਜੇ ਦੇ ਪਿੱਛੇ ਪਿੱਛੇ ਰਿਹਾ ਕਰਦਾ। ਇੱਕ ਦਿਨ ਰਾਜੇ ਨੇ ਕਿਹਾ, ਮੈਂ ਫਲਾਣੀ ਥਾਂ ਸ਼ਿਕਾਰ ਖੇਡਣ ਜਾਣਾ ਹੈ। ਪਹਿਲਾਂ ਟੁੱਟੇ ਖਸਤੇ ਰਾਹ ਹੋਇਆ ਕਰਦੇ ਸੀ, ਇੱਕੋ ਹੀ ਰਾਹ ਸੀ। ਉਹਨੇ ਸਾਰੀ ਰਾਤ ਉੱਥੇ ਬੜੇ ਵੱਡੇ ਵੱਡੇ ਟੋਏ ਪੱਟ ਦਿੱਤੇ ਅਤੇ ਉਸ ਦੇ ਉੱਤੇ ਘਾਹ ਪਾ ਦਿੱਤਾ। ਜਦੋਂ ਰਾਜਾ ਉੱਧਰੋਂ ਜਾਣ ਲੱਗਿਆ ਤਾਂ ਰਾਜਾ ਡਿੱਗ ਪਿਆ। ਜਦੋਂ ਰਾਜਾ ਡਿੱਗਿਆ ਤਾਂ ਉਸ ਦੇ ਮਨ ਵਿੱਚ ਥੋੜ੍ਹੀ ਜਿਹੀ ਸ਼ੰਕਾ ਆਈ ਕਿ ਇਹ ਸਾਰਾ ਕੁਝ ਮਛਲੀ ਦੇ ਕਾਰਨ ਹੋ ਰਿਹਾ ਹੈ, ਪਰ ਫਿਰ ਸੋਚਣ ਲੱਗਿਆ ਕਿ ਇਹ ਤਾਂ ਅਣਜਾਣੇ ਵਿੱਚ ਵੀ ਤਾਂ ਹੋ ਸਕਦਾ ਹੈ।
ਕੋਈ 10-15 ਦਿਨ ਲੰਘੇ ਤਾਂ ਰਾਜਾ ਠੀਕ ਹੋ ਗਿਆ। ਰਾਣੀ ਕਹਿੰਦੀ ਵੀ ਤੁਸੀਂ ਹੁਣ ਠੀਕ ਹੋ ਗਏ ਹੋ, ਮੈਂ ਇੱਥੇ ਮੰਦਰ ਵਿੱਚ ਸੁੱਖਣਾ ਸੁੱਖੀ ਸੀ ਵੀ ਜਦੋਂ ਤੁਸੀਂ ਠੀਕ ਹੋ ਜਾਓਗੇ ਤਾਂ ਉੱਥੇ ਜਾ ਕੇ ਮੱਥਾ ਟੇਕਾਂਗੇ, ਮੇਰੇ ਨਾਲ ਚਲੋ। ਹੁਣ ਉਹ ਦਰਬਾਰੀ ਸੀ ਉਹਨਾਂ ਦੇ ਨਾਲ। ਉਸਨੇ ਜਿਸ ਜਿਸ ਪਾਸਿਓਂ ਰਾਣੀ ਨੇ ਉਤਰਨਾ ਸੀ, ਉਸੇ ਪਾਸੇ ਤੇਲ ਡੋਲ੍ਹ ਦਿੱਤਾ ਤੇ ਜਦੋਂ ਰਾਣੀ ਜਾਣ ਲੱਗੀ ਤਾਂ ਰਾਣੀ ਬਹੁਤ ਜ਼ੋਰ ਦੀ ਡਿੱਗੀ। ਹੁਣ ਰਾਣੀ ਵੀ ਮੰਜੇ ਤੇ ਪੈ ਗਈ। 10-15 ਦਿਨਾਂ ਬਾਅਦ ਰਾਣੀ ਵੀ ਠੀਕ ਹੋ ਗਈ ਤੇ ਰਾਜੇ ਨੂੰ ਅਹਿਸਾਸ ਹੋ ਗਿਆ ਵੀ ਮੱਛੀ ਸਾਡੇ ਲਈ ਠੀਕ ਨਹੀਂ ਹੈ। ਉਹਨੇ ਉਸੇ ਦਰਬਾਰੀ ਨੂੰ ਦਿੱਤੀ ਵੀ ਜਾ ਕੇ ਇਸ ਨੂੰ ਦਰਿਆ ਦੇ ਵਿੱਚ ਸੁੱਟ ਆ। ਤੇ ਹੁਣ ਉਸਨੇ ਆਟੇ ਦੀਆਂ ਗੋਲੀਆਂ ਬਣਾਈਆਂ, ਉਸ ਮਛਲੀ ਨੂੰ ਨਾਲ ਲੈ ਕੇ ਦਰਿਆ ਦੇ ਕੰਢੇ ਆਇਆ ਤੇ ਉਸ ਨੂੰ ਦਰਿਆ ਵਿੱਚ ਪਾ ਦਿੱਤਾ। ਤੇ ਮਛਲੀ ਕਹਿੰਦੀ ਵੀ ਮੈਨੂੰ ਪਤਾ ਹੈ ਤੇਰੀ ਕੋਈ ਮਾੜੀ ਭਾਵਨਾ ਨਹੀਂ ਸੀ ਮੈਨੂੰ ਦੁੱਖ ਪਹੁੰਚਾਉਣ ਦੀ। ਪਹਿਲਾਂ ਤੂੰ ਸਾਧੂ ਬਣ ਕੇ ਆਇਆ ਸੀ, ਟੋਏ ਵੀ ਤੂੰ ਹੀ ਪੱਟੇ ਸੀ, ਹੋਰ ਤੇ ਹੋਰ ਰਾਣੀ ਨੂੰ ਵੀ ਤੂੰ ਹੀ ਸੁੱਟਿਆ ਸੀ। ਮੈਂ ਸਭ ਕੁਝ ਜਾਣਦੀ ਹਾਂ, ਪਰ ਫਿਰ ਵੀ ਅੱਜ ਤੋਂ ਬਾਅਦ ਮੈਂ ਤੈਨੂੰ ਕਦੇ ਨਹੀਂ ਮਿਲਣ ਆਵਾਂਗੀ। ਉਹਨੇ ਮੂੰਹ ਦੇ ਵਿੱਚੋਂ ਇੱਕ ਲਾਲ ਕੱਢਿਆ ਤੇ ਉਸ ਵੱਲ ਸੁੱਟ ਦਿੱਤਾ ਤੇ ਕਿਹਾ ਕਿ ਇਹ ਤੈਨੂੰ ਮੈਂ ਤੋਹਫੇ ਵਜੋਂ ਦੇ ਕੇ ਜਾ ਰਹੀ ਹਾਂ, ਪਰ ਅੱਜ ਤੋਂ ਬਾਅਦ ਮੈਂ ਤੇਰੇ ਪੁਕਾਰੇ ਤੇ ਕਦੀ ਨਹੀਂ ਆਵਾਂਗੀ। ਇੰਨਾ ਕਹਿ ਕੇ ਉਹ ਮਛਲੀ ਉੱਥੋਂ ਚਲੀ ਗਈ। ਉਹਨੇ ਉਹ ਲਾਲ ਚੁੱਕੇ ਉਸ ਨੂੰ ਲੈ ਕੇ ਚਲਿਆ ਗਿਆ ਤੇ ਆਪਣੀ ਧਨ ਸੰਪਤੀ ਸੀ ਉਸ ਨੂੰ ਹੋਰ ਵਧਾਇਆ, ਹੋਰ ਖੇਤ ਖਰੀਦ ਲਏ, ਮਿਹਨਤ ਕਰਨ ਲੱਗਿਆ। ਉਹ ਜੋ ਕਮਾਉਂਦਾ ਸੀ ਉਸ ਦੇ ਵਿੱਚੋਂ ਦਾਨ ਪੁੰਨ ਕਰਨ ਲੱਗਿਆ, ਮੱਛੀਆਂ ਨੂੰ ਵੀ ਆਟਾ ਪਾਉਂਦਾ ਤੇ ਉਸ ਨੂੰ ਸਮਝ ਆ ਗਿਆ ਸੀ ਆਪਾਂ ਜੋ ਦਾਨ ਪੁੰਨ ਕਰਦੇ ਹਾਂ ਉਸ ਨਾਲ ਪਰਮਾਤਮਾ ਆਪਣੇ ਦਿਨ ਜ਼ਰੂਰ ਬਦਲਦਾ ਹੈ ਤੇ ਜਦ ਆਪਾਂ ਕਿਸੇ ਦਾ ਮਾੜਾ ਕਰਦੇ ਹਾਂ ਤੇ ਆਪਣੇ ਨਾਲ ਮਾੜਾ ਜ਼ਰੂਰ ਵਾਪਰਦਾ ਹੈ। ਉਸ ਦੀ ਪਤਨੀ ਨੂੰ ਇੱਕ ਐਸਾ ਰੋਗ ਹੋ ਗਿਆ ਕਿ ਉਹ ਅਕਾਲ ਚਲਾਣੇ ਕਰ ਗਈ। ਉਹਨੇ ਹੁਣ ਕੋਈ ਦੂਜਾ ਵਿਆਹ ਨਾ ਕਰਾਇਆ। ਉਹ ਲੋਕਾਂ ਦੀ ਭਲਾਈ ਦੇ ਵਿੱਚ ਹੀ ਆਪਣੇ ਦਿਨ ਬਤੀਤ ਕਰਨ ਲੱਗਿਆ ਤੇ ਮੱਛੀਆਂ ਨੂੰ ਰੋਜ਼ ਆਟਾ ਪਾਇਆ ਕਰਦਾ। ਤੇ ਫਕੀਰ ਹਮੇਸ਼ਾ ਹੀ ਇਹ ਗੱਲ ਕਿਹਾ ਕਰਦੇ ਹਨ ਕਿ ਦਾਨ ਪੁੰਨ ਜ਼ਰੂਰ ਕਰੋ, ਇਹੀ ਚੀਜ਼ ਹੈ ਜੋ ਤੁਹਾਡੇ ਨਾਲ ਜਾਵੇਗੀ। ਬੇਜ਼ੁਬਾਨਾਂ ਨੂੰ ਜੋ ਅਸੀਂ ਦਾਨ ਪੁੰਨ ਕਰਦੇ ਹਾਂ, ਇਹਨਾਂ ਦੀ ਅਸੀਸ ਜ਼ਰੂਰ ਲੱਗਦੀ ਹੈ। ਇਸ ਲਈ ਆਪਣੀ ਕਮਾਈ 'ਚ ਦਾਨ ਪੁੰਨ ਜ਼ਰੂਰ ਕਰਿਆ ਕਰੋ, ਤੁਹਾਡੇ ਦਿਨ ਜ਼ਰੂਰ ਬਦਲ ਜਾਣਗੇ। ਫਿਰ ਸੰਗਤ ਜੀ, ਅੱਜ ਦੀ ਇਹ ਵੀਡੀਓ ਵਿੱਚ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਜੀ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਦੇ ਨਾਲ ਵੀ ਵਾਹਿਗੁਰੂ ਬੋਲ ਕੇ ਆਪਣੀ ਰਸਨਾ ਨੂੰ ਵੀ ਪਵਿੱਤਰ ਕਰਿਓ ਜੀ।